ਮੇਰੇ ਹੱਥ 'ਚ ਨਰੇਗਾ ਦੀ ਕਨੂੰਨ ਦੀ ਕਿਤਾਬ ਹੈ। ਇਹਦੇ ਉੱਤੇ 2005 ਲਿਖਿਆ ਹੋਇਆ ਹੈ। ਕਿੰਨੇ ਸਾਲ ਹੋ ਗਏ ਕਨੂੰਨ ਬਣੇ ਨੂੰ? 20 ਸਾਲ ਹੋ ਗਏ। ਜਿਹੜਾ ਮੁੰਡਾ ਕੁੜੀ 20 ਸਾਲ ਪਹਿਲਾਂ ਜੰਮਿਆ ਸੀ, ਉਹ ਐਮਏ ਪਾਸ ਕਰ ਗਿਆ। ਪਰ ਅਸੀਂ ਨਰੇਗਾ ਵਾਲਿਆਂ ਨੇ 17 ਸਾਲ ਆਪਣੇ ਲਾਗੂ ਹੋਏ ਨੂੰ ਹੋ ਗਏ। ਅਸੀਂ 17 ਸਾਲਾਂ ਵਿੱਚ ਇਹਦੇ 'ਚ 225 ਗੱਲਾਂ ਲਿਖੀਆਂ ਆਪਣੇ ਹੱਕ 'ਚ, ਇੱਕ ਵੀ ਗੱਲ ਆਪਣੇ ਖਿਲਾਫ ਨਹੀਂ। 225 ਗੱਲ ਆਪਣੇ ਹੱਕ 'ਚ ਹੈ। ਆਪਾਂ ਨੂੰ 10 ਹੀ ਪਤਾ ਲੱਗ ਜਾਣ, ਆਪਾਂ ਉਹਦੇ ਤੇ ਪਹਿਰਾ ਦੇ ਲਈਏ, ਆਪਣਾ ਕੋਈ ਹੱਕ ਮਾਰ ਹੀ ਨਹੀਂ ਸਕਦਾ। ਇਹ ਕਾਨੂੰਨੀ ਹੱਕ ਹੈ। ਮੇਰੇ ਹੱਥ 'ਚ ਨਰੇਗਾ ਦੀ ਕਨੂੰਨ ਦੀ ਕਿਤਾਬ ਹੈ। ਇਹਦੇ ਉੱਤੇ 2005 ਲਿਖਿਆ ਹੋਇਆ ਹੈ। ਕਿੰਨੇ ਸਾਲ ਹੋ ਗਏ ਕਨੂੰਨ ਬਣੇ ਨੂੰ? 20 ਸਾਲ ਹੋ ਗਏ। ਜਿਹੜਾ ਮੁੰਡਾ ਕੁੜੀ 20 ਸਾਲ ਪਹਿਲਾਂ ਜੰਮਿਆ ਸੀ, ਉਹ ਐਮਏ ਪਾਸ ਕਰ ਗਿਆ। ਪਰ ਅਸੀਂ ਨਰੇਗਾ ਵਾਲਿਆਂ ਨੇ 17 ਸਾਲ ਆਪਣੇ ਲਾਗੂ ਹੋਏ ਨੂੰ ਹੋ ਗਏ। ਅਸੀਂ 17 ਸਾਲਾਂ ਵਿੱਚ ਇਹਦੇ 'ਚ 225 ਗੱਲਾਂ ਲਿਖੀਆਂ ਆਪਣੇ ਹੱਕ 'ਚ, ਇੱਕ ਵੀ ਗੱਲ ਆਪਣੇ ਖਿਲਾਫ ਨਹੀਂ। 225 ਗੱਲ ਆਪਣੇ ਹੱਕ 'ਚ ਹੈ। ਆਪਾਂ ਨੂੰ 10 ਹੀ ਪਤਾ ਲੱਗ ਜਾਣ, ਆਪਾਂ ਉਹਦੇ ਤੇ ਪਹਿਰਾ ਦੇ ਲਈਏ, ਆਪਣਾ ਕੋਈ ਹੱਕ ਮਾਰ ਹੀ ਨਹੀਂ ਸਕਦਾ। ਇਹ ਕਾਨੂੰਨੀ ਹੱਕ ਹੈ।